ਸਾਡੇ ਸਤਿਕਾਰਯੋਗ ਭਾਈ ਸਾਹਿਬ Harjit Singh Sony ਜੀ, ਜੋ ਕਿ ਦੁਬਈ ਰਹਿੰਦੇ ਹਨ, ਉਹ ਆਪਣੀ ਕਲਮ ਤੋਂ ਹੀ ਸ਼ਬਦ ਲਿਖਦੇ ਹਨ। ਬੜੀ ਅਪਾਰ ਬਖਸ਼ਿਸ਼ ਹੈ ਗੁਰੂ ਸਾਹਿਬ ਦੀ ਤੇ ਬਹੁਤ ਵਧੀਆ ਬੱਚੇ ਗਾਉਣ ਦੀ ਜੋ ਸੇਵਾ ਉਹ ਵੀ ਨਿਭਾਉਂਦੇ ਹਨ। ਆਓ, ਇਹਨਾਂ ਦਾ ਜੋ ਵੀ ਭਾਈ ਸਾਹਿਬ ਭਾਈ ਹਰਜੀਤ ਸਿੰਘ ਦੀ ਕਲਮ ਤੋਂ ਲਿਖਿਆ ਗਿਆ, ਉਹ ਸਰਵਣ ਕਰਨ ਦੀ ਕੋਸ਼ਿਸ਼ ਕਰੀਏ।
ਜੀ ਕੀ ਫਤਿਹ। ਆਪ ਸਭ ਸੰਗਤ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਅਸੀਂ ਇਸ ਖਾਸ ਮੌਕੇ ਤੇ ਆਪ ਸਭ ਦੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੇ ਹਾਂ, ਜਿਸ ਦਾ ਸਿਰਲੇਖ ਹੈ ਨੂਰ ਇਲਾਹੀ। ਪਾਪਾਂ ਵਾਲੀ ਧੁੰਦ ਨੂੰ ਮਿਟਾਉਣ ਵਾਲਾ ਆ ਗਿਆ, ਭੁੱਲਿਆਂ ਨੂੰ ਸਿੱਧੇ ਰਾਹ ਪਾਉਣ ਵਾਲਾ ਆ ਗਿਆ। ਵੰਡ ਛਕੋ ਕਰੋ ਕਿਰਤ ਬਾਣੀ ਉਹਦੀ ਕਹਿੰਦੀ ਐ, ਨਾਮ ਖੁਮਾਰੀ ਜਿਹਨੂੰ ਹਰ ਵੇਲੇ ਰਹਿੰਦੀ ਐ। ਰੱਬ ਦੀ ਉਹ ਸੱਚੀ ਜੋਤ 84 ਨੂੰ ਕਟਾਉਣ ਵਾਲਾ ਆ ਗਿਆ। ਪਾਪਾਂ ਵਾਲੀ ਧੁੰਦ ਨੂੰ ਮਿਟਾਉਣ ਵਾਲਾ ਆ ਗਿਆ, ਭੁੱਲਿਆਂ ਨੂੰ ਸਿੱਧੇ ਰਾਹ ਪਾਉਣ ਵਾਲਾ ਆ ਗਿਆ। 13 13 ਤੋਲ ਕੁੱਲ ਦੁਨੀਆ ਹੀ ਤਾਰੀ ਏ, ਵੀਹਾਂ ਨਾਲ ਕਰੂ ਸੌਦਾ ਐਸਾ ਧਰਮ ਦਾ ਵਪਾਰੀ ਏ। ਭੁੱਖਿਆਂ ਨੂੰ ਰੋਕ ਲੰਗਰ ਛਕਾਉਣ ਵਾਲਾ ਆ ਗਿਆ, ਪਾਪਾਂ ਵਾਲੀ ਧੁੰਦ ਨੂੰ ਮਿਟਾਉਣ ਵਾਲਾ ਆ ਗਿਆ, ਭੁੱਲਿਆਂ ਨੂੰ ਸਿੱਧੇ ਰਾਹ ਪਾਉਣ ਵਾਲਾ ਆ ਗਿਆ। ਹਲ ਬਲਦਾਂ ਨਾ ਵਾਹੂ, ਨਾਮ ਜਪੂ ਕਰਤਾਰ ਦਾ, ਮੱਚੀਆਂ ਚੁਰਾ ਕੇ ਬਾਣੀ ਮੁਖ ਤੋਂ ਉਚਾਰਦਾ। ਨੂਰ ਇਲਾਹੀ ਐਸਾ ਛਾਂ ਸੱਪਾਂ ਤੋਂ ਕਰਾਉਣ ਵਾਲਾ ਆ ਗਿਆ, ਪਾਪਾਂ ਵਾਲੀ ਧੁੰਦ ਨੂੰ ਮਿਟਾਉਣ ਵਾਲਾ ਆ ਗਿਆ, ਭੁੱਲਿਆਂ ਨੂੰ ਸਿੱਧੇ ਰਾਹ ਪਾਉਣ ਵਾਲਾ ਆ ਗਿਆ। ਮਨਾਂ ਤੋਂ ਮੈਲ ਲਾਹੁਣ ਲਈ, ਊਚ ਨੀਚ ਨੂੰ ਮਿਟਾਉਣ ਲਈ, ਵਹਿਮਾਂ ਨੂੰ ਭਜਾਉਣ ਲਈ, ਗੰਗਾ ਜਾ ਕੇ ਪਿੱਤਰਾਂ ਦੇ ਪਾਣੀ ਨੂੰ ਛੁਡਾਉਣ ਵਾਲਾ ਆ ਗਿਆ। ਪਾਪਾਂ ਵਾਲੀ ਧੁੰਦ ਨੂੰ ਮਿਟਾਉਣ ਵਾਲਾ ਆ ਗਿਆ, ਭੁੱਲਿਆਂ ਨੂੰ ਸਿੱਧੇ ਰਾਹ ਪਾਉਣ ਵਾਲਾ ਆ ਗਿਆ। ਪਾਠ ਸੱਜਣ ਨੂੰ ਪੜ੍ਹਾਊਗਾ, ਮਾਣ ਲਾਲੋ ਦਾ ਵਧਾਊਗਾ, ਹੰਕਾਰ ਤੋੜਨ ਲਈ ਕੰਧਾਰੀ ਦਾ ਪੰਜਾਂ ਪੱਥਰਾਂ ਤੇ ਲਾਊਗਾ। ਦੇ ਕੇ ਉੱਚਾ ਸੁੱਚਾ ਉਪਦੇਸ਼, ਸਤਨਾਮ ਸਤਨਾਮ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਸਤਨਾਮ ਕਰਾਉਣ ਵਾਲਾ ਆ ਗਿਆ, ਪਾਪਾਂ ਵਾਲੀ ਧੁੰਦ ਨੂੰ ਮਿਟਾਉਣ ਵਾਲਾ ਆ ਗਿਆ, ਭੁੱਲਿਆਂ ਨੂੰ ਸਿੱਧੇ ਰਾਹ ਪਾਉਣ ਵਾਲਾ ਆ ਗਿਆ। ਸਾਰੇ ਧਰਮਾਂ ਦਾ ਸਾਂਝਾ, ਜਿਹੜਾ ਪੀਰਾਂ ਦਾ ਪੀਰ ਏ, ਬਾਲੀ ਦੋ ਜਹਾਨ ਭੈਣ ਨਾਨਕੀ ਦਾ ਵੀਰ ਏ। ਰਬਾਬ ਮਰਦਾਨੇ ਦੀ ਤੇ ਬਾਣੀ ਨੂੰ ਸੁਣਾਉਣ ਵਾਲਾ ਆ ਗਿਆ, ਪਾਪਾਂ ਵਾਲੀ ਧੁੰਦ ਨੂੰ ਮਿਟਾਉਣ ਵਾਲਾ ਆ ਗਿਆ, ਭੁੱਲਿਆਂ ਨੂੰ ਸਿੱਧੇ ਰਾਹ ਪਾਉਣ ਵਾਲਾ ਆ ਗਿਆ। ਦਿਨ ਰਾਤ ਓਟ ਉਹਦੀ ਸੋਹਣੀ ਵੀ ਏ ਰੱਖਦਾ, ਨਾਮ ਉਹਦਾ ਲੈ ਕੇ ਭਲਾ ਮੰਗੇ ਸਰਬੱਤ ਦਾ। ਧੰਨ ਬਾਬਾ ਨਾਨਕ ਜਿਹੜਾ ਡੁੱਬੇ ਨੂੰ ਬਚਾਉਣ ਵਾਲਾ ਆ ਗਿਆ, ਪਾਪਾਂ ਵਾਲੀ ਧੁੰਦ ਨੂੰ ਮਿਟਾਉਣ ਵਾਲਾ ਆ ਗਿਆ, ਭੁੱਲਿਆਂ ਨੂੰ ਸਿੱਧੇ ਰਾਹ ਪਾਉਣ ਵਾਲਾ ਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਬੱਚਿਆਂ ਦੀ ਬੁਲੰਦ ਆਵਾਜ਼, ਬਹੁਤ ਹੀ ਪਿਆਰ 'ਚ ਭਿੱਜ ਕੇ ਉਹ ਆਪ ਜੀ ਨੂੰ ਸਰਵਣ ਕਰਾਉਂਦੇ ਹਨ। ਸਾਡੇ ਸਤਿਕਾਰਯੋਗ ਭਾਈ ਸਾਹਿਬ Harjit Singh Sony ਜੀ ਦਾ ਵੀ ਧੰਨਵਾਦ, ਜਿਹੜੇ ਆਪਣੀ ਕਲਮ ਤੋਂ ਗੁਰੂ ਸਾਹਿਬ ਜਦੋਂ ਜਿਹੜਾ ਲਿਖਾਰੀ ਹੁੰਦਾ ਨਾ, ਇੱਕ ਚਿੱਤਰਕਾਰ ਤੇ ਇੱਕ ਲਿਖਾਰੀ, ਇਹਨਾਂ ਦਾ ਜਿਹੜਾ ਜੀਵਨ ਹੁੰਦਾ ਜਾਂ ਇਹਨਾਂ ਦਾ ਦਿਲ ਦਿਮਾਗ, ਉਹ ਆਮ ਇਨਸਾਨਾਂ ਵਾਂਗੂ ਨਹੀਂ ਹੁੰਦਾ। ਚਿੱਤਰਕਾਰੀ ਕਰਨੀ, ਲਿਖਣਾ, ਇਹ ਸਾਰੀਆਂ ਦੇਣ ਉਸ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਅਨੁਸਾਰ ਹੀ ਕੋਈ ਕੋਈ ਇਨਸਾਨ ਨੂੰ ਮਿਲਦੀਆਂ ਹਨ। ਇਹਨਾਂ ਬੱਚਿਆਂ ਨੇ ਵੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਜੋ ਉਪਦੇਸ਼ ਸਾਰੀ, ਬੇਸ਼ੱਕ ਚਾਰ ਉਦਾਸੀਆਂ ਦੇ ਤੌਰ ਤੇ ਉਹਨਾਂ ਨੇ ਪੂਰੇ ਸੰਸਾਰ ਦੇ ਵਿੱਚ ਯਾਤਰਾ ਕੀਤੀ। ਉਹਨਾਂ ਲੋਕਾਂ ਦੇ ਜਿੱਥੇ ਵੀ ਉਹ ਗਏ, ਉਸ ਭਾਸ਼ਾ ਦੇ ਵਿੱਚ, ਥੋੜ੍ਹਾ ਜਿਹਾ ਗਲਾ ਖਰਾਬ ਹੋਣ ਕਰਕੇ ਪ੍ਰੋਬਲਮ ਆ ਰਹੀ ਆ, ਉਹਦੇ ਵਿੱਚ ਹੀ ਉਹ ਸੰਗਤ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਬੇਸ਼ੱਕ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਈ ਤਰ੍ਹਾਂ ਦੀਆਂ ਔਕੜਾਂ ਦਾ ਸਾਹਮਣਾ ਵੀ ਕਰਨਾ ਪਿਆ। ਉਹਨਾਂ ਨੇ ਆਪਣੀ ਗੁਰਬਾਣੀ ਵਿੱਚ ਵੀ ਲਿਖਿਆ, ਨਾਨਕ ਦੁਨੀਆ ਕੈਸੀ ਹੋਈ, ਸਾਲਕ ਮਿੱਤ ਨਾ ਰਹਿਓ ਕੋਈ, ਭਾਈ ਬੰਦੀ ਹੇਤ ਚੁਕਾਇਆ, ਦੁਨੀਆ ਕਾਰਨ ਦੀਨ ਗਵਾਇਆ। ਸਾਡਾ ਜੀਵਨ ਕੁਛ ਇਸ ਤਰ੍ਹਾਂ ਦਾ ਬਣ ਚੁੱਕਿਆ, ਪਰ ਉਹਨਾਂ ਨੇ ਪਰਵਾਹ ਨਹੀਂ ਕੀਤੀ। ਤੁਰਦੇ ਗਏ, ਤੁਰਦੇ ਗਏ। ਲੋਕਾਂ ਨੇ ਕਈ ਕੁਛ ਕਿਹਾ, ਜੋ ਮੈਂ ਅੱਜ ਗੁਰੂ ਨਾਨਕ ਪਾਤਸ਼ਾਹ ਦਾ ਆਗਮਨ ਪੁਰਬ ਅਸੀਂ ਪੂਰੇ ਸੰਸਾਰ ਵਿੱਚ ਮਨਾ ਰਹੇ ਹਾਂ, ਉਹ ਸ਼ਬਦ ਕੋਈ ਇਸ ਤਰ੍ਹਾਂ ਦੇ ਬੋਲਣਾ ਨਹੀਂ ਚਾਹੁੰਦਾ। ਅੱਜ ਸਾਰਾ ਸੰਸਾਰ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਕਰਦਾ। ਔਰ ਆਪ ਸਭ ਸੰਗਤਾਂ ਨੂੰ ਔਰ ਨਗਰ ਦੀਆਂ ਸੰਗਤਾਂ, ਸਾਰੇ ਸੰਸਾਰ ਦੀਆਂ ਸੰਗਤਾਂ ਇੱਕ ਦੂਜੇ ਨੂੰ ਵਧਾਈਆਂ ਵੀ ਦੇ ਰਹੇ ਹਨ। ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਸੋਸ਼ਲ ਮੀਡੀਆ ਤੇ ਵੀ ਵਧਾਈਆਂ।
ਵਾਹਿਗੁਰੂ ਬੋਲ ਮਨਾ, ਸਤਿਨਾਮ ਬੋਲ ਮਨਾ।